ਅੱਜ ਲੁਧਿਆਣਾ ਦੇ ਵਿੱਚ ਬੜਾ ਵੱਡਾ ਦਿਨ ਹੈ, ਕਿਉਂਕਿ ਮ, ਅ, ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ। ਨਸ਼ੇ ਵਿਰੁੱਧ ਯੁੱਧ ਛੇੜਿਆ ਹੋਇਆ ਜਿਹੜਾ ਮਾਨ ਸਰਕਾਰ ਨੇ, ਤੇ ਅੱਜ ਉੱਥੇ ਹੀ ਆਰਤੀ ਚੌਂਕ ਦੇ ਵਿੱਚ ਸਟੂਡੈਂਟ ਅਤੇ ਐਨਸੀਸੀ ਜਿਹੜੇ ਸਟੂਡੈਂਟ ਨੇ, ਉਹਨਾਂ ਦੇ ਨਾਲ ਅੱਜ ਵਿਸ਼ਾਲ ਰੈਲੀ ਕੱਢੀ ਜਾਏਗੀ ਨਸ਼ਾ ਦੇ ਖਿਲਾਫ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਆਰਤੀ ਚੌਂਕ ਦੀਆਂ ਲੁਧਿਆਣਾ ਦੀ ਤਸਵੀਰਾਂ ਨੇ, ਜਿੱਥੇ ਕਿ ਅੱਜ ਤਮਾਮ ਜਿਹੜੇ ਕਿ ਸਟੂਡੈਂਟ ਅਤੇ ਹੋਰ ਵੀ ਲੀਡਰਸ਼ਿਪ ਜਿਹੜੀ ਕਿ ਇੱਥੇ ਪਹੁੰਚੀ ਹੋਈ ਹੈ। ਇਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਐਨਸੀਸੀ ਦੇ ਸਟੂਡੈਂਟਸ ਦੀਆਂ, ਜਿੱਥੇ ਕਿ ਅੱਜ ਸ- ਅ, ਸ਼੍ਰੀ ਭਗਵੰਤ ਸਿੰਘ ਮਾਨ ਦੇ ਨਾਲ ਅੱਜ ਇਹ ਰੈਲੀ ਕੱਢੀ ਜਾਏਗੀ, ਵਿਸ਼ਾਲ ਰੈਲੀ ਹੋਏਗੀ ਮ, ਯੁੱਧ ਨਸ਼ਿਆਂ ਵਿਰੁੱਧ। ਇਹ ਹੱਥਾਂ ਦੇ ਵਿੱਚ ਸਟੂਡੈਂਟਾਂ ਨੇ ਬੈਨਰ ਫੜੇ ਹੋਏ ਨੇ, ਹੋਰ ਵੀ ਉਹਨਾਂ ਦੇ ਜਿਹੜੇ ਅ, ਲੀ- ਅ, ਜਿਹੜੇ ਅਧਿਕਾਰੀ ਉਹ ਔਰ ਜਿਹੜੇ ਸਿਖਾਉਂਦੇ ਨੇ, ਉਹ ਵੀ ਖੜੇ ਹੋਏ ਨੇ। ਇਹ ਤਸਵੀਰਾਂ ਤੁਹਾਨੂੰ ਤਮਾਮ ਤਸਵੀਰਾਂ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਐਨਸੀਸੀ ਸਟੂਡੈਂਟ ਅੱਗੇ ਬੈਠੇ ਨੇ ਤੇ ਪਿੱਛੇ ਜਿਹੜੇ ਕੀ ਹੈ ਕਾਲਜਾਂ ਦੇ ਸਟੂਡੈਂਟ ਬੈਠੇ ਹੋਏ ਨੇ। ਤੇ ਹੁਣ ਇਹਨਾਂ ਦੇ ਵੱਡੇ ਅ, ਜਿਹੜੇ ਇੱਥੇ ਸਟੂਡੈਂਟ ਸਿਖਾਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦਾ ਅ, ਮਾਨ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ?
ਬਹੁਤ ਅੱਛਾ ਉਪਰਾਲਾ ਹੈ ਜੀ। ਬੱਚੇ ਦੱਸਣਗੇ ਤੁਹਾਨੂੰ, ਬਹੁਤ ਇੰਸਪਾਇਰਡ ਨੇ, they want to share their views.
ਅੱਛਾ ਬੱਚੋ, ਕਿਸ ਤਰ੍ਹਾਂ ਲੱਗ ਰਿਹਾ ਅੱਜ ਮਾਨ ਸਰਕਾਰ ਦਾ ਉਪਰਾਲਾ?
ਇਹ ਉਪਰਾਲਾ ਬਹੁਤ ਵਧੀਆ ਵਾ। ਇਹ- ਇਹਦੇ ਨਾਲ ਨਸ਼ਾ ਅਸੀਂ ਨਸ਼ਾ ਰੋ- ਨਸ਼ਾ ਰੁਕਾਵਟ ਤੇ ਤਾਂ ਖੜੇ ਹਾਂ ਤਾਂ ਜੋ ਮਾ- ਮਾਵਾਂ ਦੇ ਪੁੱਤ ਬਚ ਸਕਣ। ਇਹ ਨਸ਼ਾ ਇੱਕ ਅਜਿਹੀ ਚੀਜ਼ ਹੈ ਜਿਹੜੀ ਮਾਵਾਂ ਦੇ ਪੁੱਤਾਂ ਦਾ ਹੀ ਜਾਨ ਲਈ ਜਾਂਦੀ ਹੈ। ਇਸ ਨੂੰ ਬਚਾਉਣ ਲਈ ਅਸੀਂ ਅੱਜ ਇੱਥੇ ਖੜੇ ਹਾਂ। ਇਹ ਉਪਰਾਲਾ ਮਾਨ ਸਾਹਿਬ ਦਾ ਬਹੁਤ ਵਧੀਆ ਹੈ।
ਅੱਛਾ, ਏਦਾਂ ਦਾ ਉਪਰਾਲਾ ਕਦੀ ਕੋਈ ਹੋਰ ਸਰਕਾਰਾਂ ਲਿਆਈਆਂ ਸੀਗੀਆਂ ਤੁਹਾਡੇ ਲਈ ਜਾਂ ਕ- ਜਾਂ ਹੋਰ ਵੀ ਜਵਾਨਾਂ ਦੇ ਲਈ?
ਇਹ ਉਪਰਾਲਾ ਜ਼ਿਆਦਾਤਰ ਤਾਂ ਨਹੀਂ ਲਿਆਈ, ਪਰ ਜਿਹੜਾ ਅੱਜ ਦਾ ਉਪਰਾਲਾ ਹੈ, ਇਹ ਬਹੁਤ ਵਧੀਆ ਹੈ। ਮਾਨ ਸਾਹਿਬ ਦਾ ਬਹੁਤ ਧੰਨਵਾਦ ਹੈ ਜੋ ਇਹ ਉਪਰਾਲਾ ਲਿਆਏ ਨੇ।
ਤੇ ਹੋਰ ਕੀ, ਹੋਰ ਹੋਰ ਜਿਹੜੇ ਨਸ਼ੇ ਵਗੈਰਾ ਕਰਦੇ ਨੇ ਜਾਂ ਜਿਹੜੇ ਨਸ਼ਾ ਤੋਂ ਦੂਰ ਹੋਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇੱਕ ਹੀ ਸੁਨੇਹਾ ਦਓ- ਦੇਣਾ ਚਾਹੂੰਗੀ ਵੀ ਸ- ਜਿੱਦਾਂ ਸਭ ਕੁਝ ਹੋ ਸਕਦਾ ਹੈ, ਨਸ਼ਿਆਂ ਤੋਂ ਦੂਰ ਵੀ ਤੁਸੀਂ ਹੋ ਸਕਦੇ ਹੋ। ਜੇਕਰ ਤੁਸੀਂ ਉਸ ਤੋਂ ਉਸ ਅ, ਜੇਕਰ ਅੱਜ ਕੱਲ੍ਹ ਦੇ ਠੇਕੇ ਜਿਹੜੇ ਮਾਨ ਸਾਹਿਬ ਉਹ ਵੀ ਬੰਦ ਕਰਾ ਦੇਣ ਤਾਂ ਸਾਰੇ ਦੀ ਜਾਨਾਂ ਬਚ ਸਕਦੀਆਂ, ਸਾਰੇ ਨੌਜਵਾਨ ਨਸ਼ਿਆਂ ਤੋਂ ਦੂਰ ਹੋ ਸਕਦੇ ਹਨ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਅ, ਹੋਰ ਵੀ ਅ, ਕਿਸ ਤਰ੍ਹਾਂ ਦੇਖਦੇ ਹੋ ਉਪਰਾਲਾ ਮਾਨ ਸਰਕਾਰ ਦਾ?
ਅਸੀਂ ਦੇਖਦੇ ਹਾਂ ਕਿ ਪੰਜਾਬ ਪਹਿਲਾਂ ਵੀ ਬਹੁਤ ਖਤਰੇ 'ਚ ਹੈ, ਉੱਤੋਂ ਨਸ਼ਾ ਹੀ ਫੈਲਦਾ ਜਾ ਰਿਹਾ ਹੈ, ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ, ਇਸ ਉਤਸਵ 'ਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਅਤੇ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਸਾਡੇ ਵਿਚਾਰ ਸੁਣਨ ਨੂੰ ਤਿਆਰ ਨੇ, ਤੇ ਅਸੀਂ ਇਹ ਰੈਲੀ ਤੋਂ ਲੋਕਾਂ 'ਤੇ ਪ੍ਰਭਾਵ ਪਾਉਣਾ ਚਾਹੁੰਦੇ ਕਿ ਲੋਕ ਮਜਬੂਰ ਹੋ ਜਾਣ ਨਸ਼ਾ ਛੱਡਣ ਤੋਂ।
ਅ, ਤੁਹਾਡੀ ਅ, ਕਿਹੜੀ ਅਕੈਡਮੀ ਹੈ?
ਅ, ਮੇਰਾ ਨਨਕਾਣਾ ਸਾਹਿਬ ਪਬਲਿਕ ਸਕੂਲ ਹੈ ਜੀ।
ਅੱਛਾ ਜੀ, ਕੀ ਐਨਸੀਸੀ ਕੈਡੇਟ?
ਹਾਂਜੀ। ਹਾਂਜੀ, ਐਨਸੀਸੀ।
ਠੀਕ ਹੈ। ਸੋ ਬਿਲਕੁਲ ਅ, ਅ, ਵਿਦਿਆਰਥੀ ਵੀ ਜਿਹੜੇ ਕੀ ਆ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਿਹੜੇ ਕਿ ਨਸ਼ਾ ਵਿੱਚ ਡੁੱਬਿਆ ਹੋਇਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਮੁਕਤ ਹੋ ਸਕੇ ਪੰਜਾਬ। ਕਿਸ ਤਰ੍ਹਾਂ ਦੇਖਦੇ ਹੋ ਅੱਜ ਮਾਨ ਸਰਕਾਰ ਦਾ ਉਪਰਾਲਾ ਕੀਤਾ ਗਿਆ?
ਅ, ਬਹੁਤ ਵਧੀਆ ਉਪਰਾਲਾ ਨਸ਼ਿਆਂ ਦੇ ਖਿਲਾਫ। ਮੇਨ ਹੁੰਦਾ ਵੀ ਅ, ਸਾਡੇ ਜਿਹੜੇ ਯੂਥ ਆ ਉਹ ਨਸ਼ਿਆਂ ਤੋਂ ਦੂਰ ਰਹਿਣ, ਠੀਕ ਹੈ।
ਤੇ ਆਪਣੇ ਜਿਹੜਾ ਕੀ ਆ ਅੱਗੇ ਜਾ ਕੇ ਇੰਪਲਾਇਮੈਂਟ ਵੱਧ ਤੋਂ ਵੱਧ ਹੋਵੇ।
ਅੱਛਾ ਸਰ, ਹੋਰ ਕੀ ਪ੍ਰੇਰਿਤ ਕਰਨਾ ਚਾਹੋਗੇ ਨੌਜਵਾਨਾਂ ਨੂੰ ਤੇ ਹੋਰ ਵੀ ਜਿਹੜੇ ਕਿ ਐਨਸੀਸੀ ਦੇ ਵਿੱਚ ਕੈਡੇਟ ਆਉਣ ਤੇ ਸਾਡੇ ਦੇਸ਼ ਲਈ ਅੱਛ- ਅੱਗੇ ਆਉਣ?
ਯੂਥ ਦਾ ਇਹੀ ਹੈ ਮੈਸੇਜ, ਸਾਡੇ ਐਨਸੀਸੀ ਕੈਡਟ ਨੂੰ ਅਸੀਂ ਟ੍ਰੇਨਿੰਗ ਦਿੰਦੇ ਹਾਂ ਪ੍ਰੋਪਰ, ਇਹੀ ਟ੍ਰੇਨਿੰਗ ਹੁੰਦੀ ਹੈ, ਫਿਜ਼ੀਕਲੀ ਟ੍ਰੇਨਿੰਗ, ਮੈਂਟਲੀ ਟ੍ਰੇਨਿੰਗ, ਠੀਕ ਹੈ, ਤੇ ਇਹੀ ਐਜੂਕੇਸ਼ਨ ਹੁੰਦਾ ਵੀ ਐਜੂਕੇਸ਼ਨ ਕਰਕੇ ਵਧੀਆ ਪੋਸਟ ਤੇ ਜਿਹੜੇ ਕਿ ਬੱਚੇ ਅੱਗੇ ਸੈਟਅਪ।
ਹੂੰ ਅੱਛਾ ਸਰ, ਕੋਈ ਇੱਦਾਂ ਦੇ ਵੀ ਸਟੂਡੈਂਟ ਹੈ ਕਿ ਜਿਹੜੇ ਕਿ ਅ, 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 ਬੁਰੇ ਸਮੇਂ ਤੋਂ ਜੂਝ ਰਹੇ ਹੋਣ ਤੇ ਉਹਨਾਂ ਨੂੰ ਕੋਈ ਕੋਈ ਲੱਤ ਲੁੱਤ ਲੱਗੀ ਹੋਵੇ ਇੱਦਾਂ ਦੀ?
ਨਹੀਂ, ਸਾਡੇ ਜਿਹੜੇ ਕੈਡਿਟਸ ਆ ਆਲਮੋਸਟ ਵਧੀਆ ਹੁੰਦੇ ਨੇ, ਵੈਲ ਟ੍ਰੇਨਡ ਹੁੰਦੇ ਆ, ਅਸੀਂ ਫਿਜ਼ੀਕਲੀ ਟ੍ਰੇਨਿੰਗ ਦਿੰਦੇ ਆ ਤੇ ਨਸ਼ਿਆਂ ਤੋਂ ਤਕਰੀਬਨ ਦੂਰ ਰਹਿੰਦੇ ਆ ਸਾਡੇ ਕੈਡਿਟ ਜਿੰਨੇ ਹੁੰਦੇ ਆ ਐਨਸੀਸੀ ਦੇ।
ਅੱਛਾ ਸਰ, ਹੋਰ ਕੀ ਸੁਨੇਹਾ ਦੇਣਾ ਚਾਹੋਗੇ? ਪੰਜਾਬ ਅੱਗੇ ਕਾਫੀ ਸਮ- ਅ, ਸਮੱਸਿਆ ਨਾਲ ਡੁੱਬਿਆ ਹੋਇਆ ਵਾ, ਨਸ਼ਾ ਡੁੱਬਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਵਾਨਾਂ ਨੂੰ, ਜਿਹੜੇ ਨੌਜਵਾਨ ਹੈਗੇ ਨੇ, ਜਿਹੜਾ ਆਰਮੀ ਦੇ ਵਿੱਚ ਜਾਣਾ ਚਾਹੁੰਦੇ ਆ ਹਨਾ, ਪੁਲਿਸ ਵਿੱਚ ਭਰਤੀ ਹੋਣਾ ਚਾਹੁੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਡੇ ਇਹੀ ਆ ਵੀ ਵੱਧ ਤੋਂ ਵੱਧ ਦੇਖੋ, ਜਿਵੇਂ ਸਾਡੀ ਨੈਸ਼ਨਲ ਕੈਡਿਟ ਕਾਰਪਸ ਆ, ਐਨਸੀਸੀ ਆ, ਅਸੀਂ ਬੱਚਿਆਂ ਨੂੰ ਵੈਲ ਟ੍ਰੇਨਡ ਕਰਦੇ ਆ। ਸਾਡੀ ਐਨਸੀਸੀ ਜੁਆਇਨ ਕਰਨ, ਬਟ ਫਿਜ਼ੀਕਲੀ ਫਿਟ ਰਹਿਣ ਬੱਚੇ, ਫਿਜ਼ੀਕਲੀ ਫਿਟ ਰਹਿਣ ਬਹੁਤ ਜ਼ਰੂਰੀ ਹੈ।
ਹੂੰ
ਜੇ ਫਿਜ਼ੀਕਲੀ ਫਿਟ ਰਹਿਣਗੇ ਤੇ ਬੱਚੇ ਲਈ ਜਿਹੜੇ ਕਿ ਮੈਂਟਲੀ ਬਟ ਫਿਜ਼ੀਕਲੀ ਪ੍ਰਪੇਅਰ ਹੋਣਗੇ ਤਾਂ ਨਸ਼ਿਆਂ ਤੋਂ ਦੂਰ ਰਹਿਣ।
ਸੋ ਇਹ ਸਾਡੇ ਨਾਲ ਸੀਗੇ ਬਿਲਕੁਲ ਅ, ਹਰਜੀਤ ਜੀ, ਜਿਨ੍ਹਾਂ ਨੇ ਕਿਹਾ ਕਿ ਬਿਲਕੁਲ ਫਿਜ਼ੀਕਲ ਫਿਟ ਰਹਿਣਾ ਚਾਹੀਦਾ ਤੇ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਕੀ ਆ ਫਿਜ਼ੀਕਲ ਫਿਟ ਰਵੇ ਤੇ ਹੋਰ ਵੀ ਅ, ਸ- ਦੇਸ਼ ਲਈ ਅੱਗੇ ਆਉਣ। ਤਸਵੀਰਾਂ ਤੁਸੀਂ ਯੁੱਧ ਨਸ਼ਾ ਵਿਰੁੱਧ ਦੇਖ ਰਹੇ ਹੋ, ਜਿੱਥੇ ਕਿ ਅੱਜ ਅ, ਸਰਦਾਰ ਸਿੰਘ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਅ- ਸ਼੍ਰੀ ਅਰਵਿੰਦ ਕੇਜਰੀਵਾਲ ਵੱਲੋਂ ਹਰੀ ਝੰਡੀ ਦਿਖਾਈ ਗਈ ਹੈ। ਤੇ ਇਹ ਤਸਵੀਰਾਂ ਤੁਸੀਂ ਵਿਸ਼ਾ- ਅ, ਰੈਲੀ ਦੀਆਂ ਦੇਖ ਰਹੇ ਹੋ, ਜਿੱਥੇ ਕਿ ਅੱਜ ਵਿਸ਼ਾਲ ਰੈਲੀ ਕੱਢੀ ਗਈ ਹੈ ਯੁੱਧ ਨਸ਼ੇ ਵਿ- ਖਿਲਾਫ ਯੁੱਧ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਘੁਮਾਣ ਦੀਆਂ, ਜਿੱਥੇ ਕਿ ਅੱਜ ਫਲੈਗ ਆਫ ਕੀਤਾ ਗਿਆ ਵਾ।
ਅਗਲਾ ਕਾਲਮ ਵੀ ਖੜਾ ਹੋ ਜਾਏਗਾ ਬੱਚਿਆਂ ਦਾ। ਜਿਹੜੇ ਬਿਲਕੁਲ ਪੈਰਲਲ ਬੱਚੇ ਬੈਠੇ ਸਨ ਤਿੰਨ ਸੌ ਬੱਚੇ, ਉਹ ਵੀ ਬੱਚੇ ਖੜੇ ਹੋ ਜਾਣ।
ਦੇਖ ਸਕਦੇ ਹੋ ਐਨਸੀਸੀ ਐਨਸੀਸੀ ਦੇ ਕੈਡੇਟ ਨੇ ਜਿਹੜੇ ਕਿ ਅੱਜ ਫਲੈਗ ਆਫ ਕੀਤਾ ਗਿਆ।
ਮਿਕਸ ਅਪ ਨਹੀਂ ਹੋਣਾ, ਪਹਿਲਾਂ ਇੱਕ ਕਾਲਮ ਜਾਏਗਾ, ਉਸ ਤੋਂ ਬਾਅਦ ਦੂਸਰਾ ਕਾਲਮ ਜਾਏਗਾ।
ਇਹ ਤਸਵੀਰ ਤੁਹਾਨੂੰ ਦਿਖਾ ਦਾਂ ਕਿ ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਇਹ ਕੇਜਰੀਵਾਲ ਜੀ ਹੱਥਾਂ ਵਿੱਚ ਹੱਥ ਵਿੱਚ ਜਿਹੜੀ ਕਿ ਹਰੀ ਝੰਡੀ ਫੜੀ ਹੋਈ ਹੈ। ਉਹਨਾਂ ਨੇ ਅੱਜ ਹਰੀ ਝੰਡੀ ਦਿੱਤੀ ਹੈ ਤੇ ਸਹੁੰ ਵੀ ਚੁਕਵਾਈ ਹੈ ਬੱਚਿਆਂ ਨੂੰ ਕਿ ਕੋਈ ਵੀ ਨਸ਼ੇ ਵਿਰੁੱਧ, ਜੇਕਰ ਕੋਈ ਨਸ਼ਾ ਕਰਦਾ ਹੈਗਾ ਤਾਂ ਵੀ ਉਸ ਨੂੰ ਕਰਨ ਨਹੀਂ ਦੇਣਾ, ਜੇ ਨਸ਼ਾ ਤੋਂ ਹਮੇਸ਼ਾ ਦੂਰ ਰਹਿਣਾ।
ਦੂਜੇ ਕਾਲਮ ਦੇ ਵਿੱਚ ਦਸ ਮੀਟਰ ਦਾ ਗੈਪ ਹੋਏਗਾ ਤੁਹਾਡੇ ਤੋਂ। ਜਦੋਂ ਇੱਕ ਕਾਲਮ ਜਾਏਗਾ, ਉਸ ਤੋਂ ਬਾਅਦ ਸੈਕੰਡ ਕਾਲਮ।
ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਲ- ਵਿਦਿਆਰਥੀਆਂ ਦੇ ਹੱਥਾਂ ਵਿੱਚ ਐਂਟੀ ਡਰੱਗਸ ਬੈਨਰ ਫੜੇ ਹੋਏ ਨੇ।
ਹਾਂਜੀ, ਸੈਕੰਡ ਕਾਲਮ।
ਐਨਸੀਸੀ ਦੇ ਕੈਡੇਟ ਨੇ। ਨਸ਼ਿਆਂ ਵਿਰੁੱਧ ਮਾਨ ਸਰਕਾਰ ਦੇ ਵੱਲੋਂ ਜਿਹੜਾ ਯੁੱਧ ਛੇੜਿਆ ਹੋਇਆ ਵਾ, ਉਸ ਦੇ ਤਹਿਤ ਅੱਜ ਲੁਧਿਆਣਾ ਦੇ ਵਿੱਚ ਅਹਿਮ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ।
ਬੱਚੇ ਥੋੜਾ ਜਿਹਾ ਗੈਪ ਮੇਨਟੇਨ ਕਰਕੇ ਚੱਲਣ ਤਾਂ ਜੋ ਆਪਾਂ ਚੱਲਦੇ ਸਮੇਂ ਕੋਈ ਪ੍ਰੋਬਲਮ ਨਾ ਆਵੇ।
ਅ, ਮਾਨਯੋਗ ਸਾਡੇ ਭਗਵੰਤ ਮਾਨ ਜੀ, ਜਿਨ੍ਹਾਂ ਨੇ ਕਿਹਾ ਕਿ ਜੇਕਰ ਨਸ਼ਾ ਤਸਕਰਾਂ ਦੀ ਜਾਣਕਾਰੀ ਤੁਹਾਨੂੰ ਮਿਲਦੀ ਹੈ ਜਾਂ ਜਾਂ ਕੋਈ ਨਸ਼ਾ ਕਰਦਾ ਹੋਇਆ ਦਿਖਾਈ ਦਿੰਦਾ ਤੇ ਸਾਡੇ ਇੱਕ WhatsApp dial ਵੀ ਜਾਰੀ ਕੀਤਾ ਗਿਆ ਹੈ।
ਆਪਣੇ ਨਾਲੋਂ ਇੱਕ ਬਾਂਹ ਦਾ ਫਾਸਲਾ ਜਿੰਨਾ ਤੁਹਾਨੂੰ ਐਨਐਸਐਸ ਐਨਐਸਐਸ ਦੇ ਵਿੱਚ ਦੱਸਿਆ ਜਾਂਦਾ ਹੈ ਜਦੋਂ ਚੱਲਦੇ ਹਾਂ ਆਪਾਂ।
ਉਸ WhatsApp ਦਾ ਤੁਹਾਨੂੰ ਵੀ ਜ਼ਿਕਰ ਦੱਸ ਦਿੰਦੇ ਹਾਂ, nine double seven nine one double zero two double zero।
ਇਹ ਜਿਹੜਾ ਥਰਡ ਥਰਡ ਕਾਲਮ ਹੈ, ਰੁਕ ਜਾਓ ਹਲੇ ਥੋੜਾ ਜਿਹਾ, ਕਿਉਂਕਿ ਅੱਗੇ ਥੋੜਾ ਜਿਹਾ
ਇਸ ਰਾਹੀਂ WhatsApp ਦੇ ਵਿੱਚ ਤੁਸੀਂ ਮੈਸੇਜ ਕਰਕੇ ਜਾਂ ਵੀਡੀਓ ਪਾ ਕੇ ਤੁਸੀਂ ਜਾਣਕਾਰੀ ਦੇ ਸਕਦੇ ਹੋ ਤੇ ਉਸ ਦੇ ਉੱਤੇ ਸਖਤ ਮੌਕੇ ਤੇ ਕਾਰਵਾਈ ਜ਼ਰੂਰ ਹੋਵੇਗੀ।
ਜਿਹੜੇ ਤੁਹਾਡੇ ਪਹਿਲੇ ਦੋ ਕਾਲਮ ਹੈਗੇ ਉਹਨਾਂ ਨੂੰ ਪਹਿਲਾਂ ਅੱਗੇ ਕ੍ਰਾਸ ਕਰ ਲੈਣ ਦਿਓ। ਆ ਪਿੱਛੇ ਰੋਕ ਦਿਓ ਜੀ ਪਟਾਕੇ ਵਾਲੇ, ਐਨਸੀਸੀ ਸਾਰੇ ਪਿੱਛੇ ਰੋਕ ਦਿਓ।
ਤੇ ਹੁਣ ਤੱਕ ਇਹ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਪੰਜਾਬ ਗਰਲਸ ਬਟਾਲੀਅਨ ਐਨਸੀਸੀ ਲੁਧਿਆਣਾ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਹੱਥਾਂ ਵਿੱਚ ਬੈਨਰ ਫੜੇ ਹੋਏ ਨੇ ਜੋ ਨਸ਼ੇ ਦੇ ਨਾਲ ਹਨ, ਉਹ ਪੰਜਾਬ ਦੇ ਖਿਲਾਫ ਹਨ। ਇਹ ਸਲੋਗਨ ਜਿਹੜੇ ਕੀ ਹੈ ਹੱਥਾਂ ਦੇ ਵਿੱਚ ਫੜਿਆ ਹੋਇਆ ਵਾ।
ਹਲੇ ਰੋਕ ਕੇ ਰੱਖਣਾ ਜੀ, ਇੱਥੇ ਰੋਕ ਕੇ ਰੱਖਣਾ।
ਇਹ ਬਿਲਕੁਲ ਲੁਧਿਆਣਾ ਦੇ ਵਿੱਚ ਇਹ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੱਜ ਭਗਵੰਤ ਸਿੰਘ ਮਾਨ ਜੀ ਵੱਲੋਂ ਅਤੇ ਅਤੇ ਸ਼੍ਰੀ ਕੇ- ਕੇਜਰੀਵਾਲ ਜੀ ਵੱਲੋਂ ਰੈਲੀ ਕੱਢੀ ਗਈ ਹੈ।
ਹਾਂਜੀ ਹਾਂਜੀ, ਆ ਆਉਣ ਦਿਓ ਜੀ, ਆਉਣ ਦਿਓ, ਥਰਡ ਕਾਲਮ ਆਉਣ ਦਿਓ,
ਰੈਲੀ ਦੇ ਦੌਰਾਨ ਹਰੀ ਝੰਡੀ ਦਿੱਤੀ ਗਈ ਹੈ ਬੱਚਿਆਂ ਨੂੰ।
ਆਉਣ ਦਿਓ।
ਇਹ ਤੁਹਾਨੂੰ ਤਸਵੀਰਾਂ ਲੁਧਿਆਣਾ ਦੇ ਵਿੱਚੋਂ ਦਿਖਾ ਰਹੇ ਹਾਂ।
ਇਹਨਾਂ ਬੱਚਿਆਂ ਦਾ ਵੀ ਅਸੀਂ ਸ਼ੁਕਰਾਨਾ ਕਰਦੇ ਹਾਂ ਕਿ ਅੱਜ ਮੈਂ
ਸੋ ਇਹ ਬਿਲਕੁਲ ਇਹ ਸਾਰੀਆਂ ਤਸਵੀਰਾਂ ਤੁਸੀਂ ਲੁਧਿਆਣਾ ਦੇ ਵਿੱਚੋਂ ਦੇਖ ਰਹੇ ਹੋ, ਜਿੱਥੇ ਕਿ ਤਮਾਮ ਲੀਡਰਸ਼ਿਪ ਤੇ ਹੋਰ ਵੀ ਨਸ਼ਾ ਖਿਲਾਫ ਬੱਚਿਆਂ ਦੇ ਵੱਲੋਂ ਰੈਲੀ ਕੱਢੀ ਜਾ ਰਹੀ ਹੈ ਤੇ ਭਗਵੰਤ ਸਿੰਘ ਮਾਨ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ, ਯੁੱਧ ਛੇੜਿਆ ਗਿਆ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਨੂੰ ਕਰਨਾ ਵਾ ਤੇ ਹੁਣ ਪੰਜਾਬ ਜਿਹੜਾ ਕਿ ਆ ਨਸ਼ਾ ਮੁਕਤ ਹੁੰਦਾ ਹੋਇਆ ਵੀ ਦਿਖਾਈ ਦੇ ਰਿਹਾ ਵਾ, ਜਿੱਥੇ ਕਿ ਬੱਚਿਆਂ ਦੇ ਹੱਥਾਂ ਦੇ ਵਿੱਚ ਸਲੋਗਨ ਫੜਿਆ ਹੋਇਆ ਵਾ।
ਹਾਂਜੀ, ਆ ਜਾਓ ਪੰਜਾਬ ਗਰਲਸ ਬਟਾਲੀਅਨ, ਆ ਜਾਓ ਐਨਸੀਸੀ।
ਸਲੋਗਨ ਤੁਸੀਂ ਪੜ੍ਹ ਸਕਦੇ ਹੋ। ਸਲੋਗਨ ਦੀ ਤਸਵੀਰ ਤੁਹਾਨੂੰ ਦਿਖਾਵਾਂਗਾ। ਸਲੋਗਨ ਦੀ ਆ ਹੱਥਾਂ ਵਿੱਚ ਸਲੋਗਨ। ਐਨਸੀਸੀ ਦੇ ਐਨਐਸਐਸ ਦੇ ਕੈਡਿਟ ਜਿਹੜੇ ਆਏ ਹੋਏ ਨੇ। ਹੁਣ ਤੁਹਾਨੂੰ ਨੈਸ਼ਨਲ ਨੈਸ਼ਨਲ ਕੈਡਿਟ ਕਾਰਪਸ ਦੀਆਂ, ਰਾਸ਼ਟਰੀ ਕੈਡਿਟ ਕੋਰ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗਾ। ਬਿਲਕੁਲ ਇਹ ਤਸਵੀਰਾਂ ਨੇ ਜਿੱਥੇ ਕਿ
ਕੋਸ਼ਿਸ਼ ਕਰੋ ਕਿ ਜੋ ਫਾਰਮੇਸ਼ਨ ਤੁਹਾਨੂੰ ਦੱਸੀ ਗਈ ਸੀ ਛੇ ਲਾਈਨਾਂ ਵਾਲੀ, ਉਹ ਫਾਰਮੇਸ਼ਨ ਆਪਾਂ ਬਣਾ ਕੇ ਰੱਖਣੀ ਹੈ।
ਲਗਾਤਾਰ ਕੱਢੀ ਜਾ ਰਹੀ ਹੈ। ਇਹ ਗੁਰੂ ਨਾਨਕ ਨੈਸ਼ਨਲ ਕਾਲਜ ਹੈ ਦੋਰਾਹਾ ਦਾ।
ਐਨਸੀਸੀ ਕੈਡੇਟਸ ਨੂੰ ਇੱਦਾਂ ਦੀ ਵਿਕਰੀ ਨਹੀਂ ਜਾ ਸਕਦੀ ਕਿ ਆਪਾਂ ਅਨੁਸ਼ਾਸਨ ਨੂੰ ਤੋੜ ਦਈਏ।
ਤੁਹਾਨੂੰ ਤਸਵੀਰਾਂ ਨੈਸ਼ਨਲ ਦੋਰਾਹਾ ਕਾਲਜ ਦੀਆਂ। ਇਹ ਕੈਡਿਟ ਨੇ, ਐਨਸੀਸੀ ਦੇ ਕੈਡਿਟ ਨੇ, ਜੋ ਕਿ ਮੁੱਖ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ।
ਜਿਵੇਂ ਤੁਹਾਨੂੰ ਆਇਆ ਸੀ, ਕਿਉਂਕਿ ਅਸੀਂ ਇੱਕ ਅਨੁਸ਼ਾਸਨ ਦਾ ਸੁਨੇਹਾ ਵੀ ਦੇਣਾ ਹੈ। ਸੋ ਬਹੁਤ ਬਹੁਤ ਧੰਨਵਾਦ। ਦੋ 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 ਛੇ ਛੇ ਲਾਈਨਾਂ ਦਾ ਕਾਲਮ ਕਿਹਾ ਸੀ ਬਣਾਉਣ ਵਾਸਤੇ, ਆਪਾਂ ਉਹ ਮੇਨਟੇਨ ਕਰਕੇ ਰੱਖਣੀ ਹੈ ਫਾਰਮੇਸ਼ਨ।
ਤੁਹਾਨੂੰ ਤਸਵੀਰ ਵੀ ਦਿਖਾਵਾਂਗਾ ਭਗਵੰਤ ਸਿੰਘ ਸੀਐਮ ਮਾਨ ਦੀ, ਤਮਾਮ ਤਸਵੀਰਾਂ ਵੀ ਦਿਖਾਵਾਂਗਾ। ਦੇਖ ਸਕਦੇ ਹੋ ਸ਼੍ਰੀ ਅਰਵਿੰਦ ਕੇਜਰੀਵਾਲ ਹੱਥ ਹੱਥ ਦੇ ਵਿੱਚ ਹਰੀ ਝੰਡੀ ਫੜੀ ਹੋਈ ਹੈ। ਅੱਜ ਉਹਨਾਂ ਨੇ ਬੜਾ ਵੱਡਾ ਲੁਧਿਆਣਾ ਦੇ ਵਿੱਚ ਵਿਸ਼ਾਲ ਰੈਲੀ ਤੇ ਅਤੇ ਬੱਚਿਆਂ ਨੂੰ ਸਹੁੰ ਚੁਕਾਈ ਹੈ ਕਿ ਨਸ਼ਾ ਵਿਰੁੱਧ ਜੋ ਵੀ ਨਸ਼ਾ, ਪਹਿਲੀ ਗੱਲ ਨਸ਼ਾ ਨਹੀਂ ਕਰਾਂਗੇ ਤੇ ਦੂ- ਦੂਜੀ ਗੱਲ ਕਰਨ ਨਹੀਂ ਦੇਵਾਂਗੇ, ਕਿਉਂਕਿ ਪੰਜਾਬ ਦੀ ਜਵਾਨੀ ਜਿਹੜੀ ਕਿ ਹੈ ਲਗਾਤਾਰ ਨਸ਼ਿਆਂ ਦੇ ਵਿੱਚ ਡੁੱਬਦੀ ਹੋਈ ਜਾਂਦੀ ਪਈ ਸੀ ਤੇ ਉਸ ਤਹਿਤ ਮਾਨ ਸਰਕਾਰ ਨੇ ਐਕਸ਼ਨ ਲਿੱਤਾ।
ਜੋ ਫਾਰਮੇਸ਼ਨ ਤੁਹਾਨੂੰ ਦੱਸੀ ਸੀ, ਉਸੇ ਫਾਰਮੇਸ਼ਨ 'ਚ ਆਪਾਂ ਦੋ ਆਪਾਂ ਲਗਭਗ ਲਗਭਗ ਆਪਾਂ ਜਿੱਥੇ ਤੱਕ ਤੁਹਾਨੂੰ ਗੈਲਿੰਗ ਪੁਆਇੰਟ ਦੱਸਿਆ, ਉੱਥੇ ਤੱਕ ਇਸੇ ਫਾਰਮੇਸ਼ਨ 'ਚ ਹੀ ਜਾਣਾ ਆਪਾਂ।
ਕਈ ਨਸ਼ਾ ਤਸਕਰਾਂ ਦੇ ਘਰ ਬੁਲਡੋਜ਼ਰ ਵੀ ਚਲਾਏ ਤੇ ਕਾਫੀ ਸਖਤ ਦਿਖਾਈ ਹੁੰਦੇ ਨਸ਼ਾ ਤਸਕਰਾਂ ਦੇ ਖਿਲਾਫ ਦਿਖਾਈ ਦਿੰਦੇ ਪਏ ਨੇ ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਭਗਵੰਤ ਸਿੰਘ ਸਰਦਾਰ ਮਾਨ।
ਕਿਸੇ ਤਰ੍ਹਾਂ ਦੀ ਕੋਈ ਦੂਸਰੀ ਚੀਜ਼ਾਂ ਹੋਰ ਨਹੀਂ ਕਰਨੀ, ਕਿਉਂਕਿ ਆਪਾਂ ਬਹੁਤ ਵਧੀਆ ਇੱਕ ਮੈਸੇਜ ਦੇਣ ਚੱਲੇ ਹਾਂ ਸਮਾਜ ਨੂੰ। ਉਹ ਮੈਸੇਜ ਅਨੁਸ਼ਾਸਨ ਦੇ ਨਾਲ ਹੀ ਦਿੱਤਾ ਜਾ ਸਕਦਾ ਹੈ।
ਅੱਜ ਬੜਾ ਵੱਡਾ ਲੁਧਿਆਣਾ ਪੰਜਾਬ ਦੇ ਲਈ ਬੜਾ ਵੱਡਾ ਦਿਨ ਹੈ, ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਲੁਧਿਆਣਾ ਸ਼ਹਿਰ ਵਾਸੀ ਬੜੇ ਖੁਸ਼ ਨਸੀਬ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਇੱਥੇ ਆਪ ਅ, ਨਸ਼ਾ ਵਿਰੁੱਧ ਜਿਹੜੇ ਕੀ ਹੈ ਬੱਚਿਆਂ ਨੂੰ ਸਹੁੰ ਚੁਕਾਈ ਹੈ। ਲੁ- ਲੁਧਿਆਣਾ ਵਾਸੀ ਬੜੇ ਖੁਸ਼ ਨਸੀਬ ਨੇ।
ਕਿਉਂਕਿ ਲੁਧਿਆਣਾ ਦੇ ਵਿੱਚ ਇਹ ਪ੍ਰੋਗਰਾਮ ਹੋਇਆ, ਲੁਧਿਆਣਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਆਏ, ਲੁਧਿਆਣਾ ਦੇ ਵਿੱਚ ਅੱਜ
ਐਨਐਸਐਸ ਯੂਨਿਟ ਵਾਲੇ ਚਲੇ ਪਾਸੇ। ਜਦੋਂ ਤੱਕ ਅਗਲਾ ਟ੍ਰੈਫਿਕ ਕਲੀਅਰ ਨਹੀਂ ਹੁੰਦਾ, ਕਿਰਪਾ ਕਰਕੇ ਆਪਣੇ ਬੱਚਿਆਂ ਵਾਲੇ।
ਵਿਦਿਆਰਥੀਆਂ ਨੂੰ ਸਹੁੰ ਚੁਕਾਈ ਤੇ ਬੜੀ ਵੱਡੀ ਗੱਲ ਹੈ ਅੱਜ ਲੁਧਿਆਣਾ ਵਾਸੀਆਂ ਲਈ, ਲੁਧਿਆਣਾ ਸ਼ਹਿਰ ਦੇ ਲਈ, ਲੁਧਿਆਣਾ ਮਹਾਨਗਰ ਦੇ ਲਈ, ਕਿਉਂਕਿ ਪੰਜਾਬ ਦੇ ਲਈ ਬੜੀ ਵੱਡੀ ਗੱਲ ਹੈਗੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਨਸ਼ਾ ਅ, ਫੈਲਿਆ ਹੋਇਆ ਸੀ। ਨਸ਼ਾ ਤਸਕਰਾਂ ਦੀ ਜਿਹੜੀ ਪਾਈਪਲਾਈਨ ਸੀਗੀ, ਉਹ ਕਾਫੀ ਜ਼ਿਆਦਾ ਫੈਲੀ ਹੋਈ ਸੀਗੀ ਤੇ ਉਸ ਨੂੰ ਤਹਿਤ ਦੇਖਦੇ ਹੋਏ ਮਾਨ ਸਰਕਾਰ ਦੇ ਵੱਲੋਂ ਉਹ ਪਾਈਪਾਂ ਨੂੰ ਕੱਟਿਆ ਜਾ ਰਿਹਾ ਵਾ। ਨਸ਼ਾ ਜਿੱਥੋਂ ਵਿਕਦਾ ਵਾ, ਸਪਲਾਈ ਹੁੰਦਾ, ਉਹ ਨਸ਼ਾ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ। ਗਲੀ ਗਲੀ ਤੋਂ ਨਸ਼ਾ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ। ਹੋਰ ਵੀ ਜਿਹੜੀ ਲੋਕਾਂ ਪੰਜਾਬ ਦੇ ਵਾਸੀਆਂ ਦੇ ਲਈ ਸਕੀਮ ਜਿਹੜੀ ਕਿ ਹੈ ਲਿਆਂਦੀ ਜਾ ਰਹੀ ਹੈ, ਲਗਾਤਾਰ ਲਗਾਤਾਰ ਸਕੀਮਾਂ ਜਿਹੜੀਆਂ ਲਿਆਂਦੀਆਂ ਜਾਂਦੀਆਂ ਪਈਆਂ ਨੇ।
ਹਾਂਜੀ, ਐਨਐਸਐਸ ਯੂਨਿਟ ਆ ਗਏ ਆ ਜਾਓ, ਆ ਜਾਓ ਬੱਚੇ ਜਲਦੀ।
ਇਹ
ਪਲੈਕਾਰਡ ਉੱਪਰ ਕਰੋ ਆਪਣੇ ਪਲੈਕਾਰਡ, ਪਲੈਕਾਰਡ ਆਪਣੇ ਉੱਪਰ ਕਰੋ।
ਇਹ ਵਿਦਿਆਰਥੀ ਨੇ ਜੋ ਕਿ ਮਾਨ ਸਰਕਾਰ ਦੇ ਵੱਲੋਂ ਅੱਜ ਸਹੁੰ ਪ੍ਰਣ ਦਿੱਤਾ ਗਿਆ ਵਾ, ਜਿੱਥੇ ਕਿ ਅੱਜ ਬੱਚੇ ਵੀ ਜਿਹੜੀ ਕਿ ਹੈ ਇਸ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਿਲ ਹੋਏ ਨੇ।
ਫਰੰਟ ਵਾਲੇ ਬੱਚੇ ਆਪਣੇ ਪਲੈਕਾਰਡ ਉੱਪਰ ਕਰੋ।
ਸੇ ਨੋ ਟੂ ਡਰੱਗ, ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਜਵਾਨੀ ਤੋਂ ਹੀ ਬੰਦਾ ਜਿਹੜਾ ਕੀ ਹੈ ਇੱਥੇ ਜੁੜਦਾ ਵਾ ਤੇ ਜਵਾਨੀ ਦੇ ਵਿੱਚ ਹੀ ਇਹ ਲਤ ਲੱਗਦੀ ਹੈ ਨਸ਼ੇ ਦੀ, ਕਿਉਂਕਿ ਫਿਰ ਉਹ ਬੱਚੇ ਜਿਹੜੇ ਕੀ ਹੈ ਜਵਾਨੀ ਤੋਂ ਹੀ ਖਤਮ ਹੋ ਜਾਂਦੇ। ਨੌਜਵਾਨ ਸਾਡੇ ਨੌਜਵਾਨ ਨੌਜਵਾਨ ਸਾਡੇ ਜਵਾਨ ਤਾਂ ਹੁੰਦੇ ਨੇ, ਪਰ ਨਸ਼ਿਆਂ ਕਰਕੇ ਜਿਹੜੇ ਕੀ ਹੈ ਜਵਾਨੀ ਉਹਨਾਂ ਦੀ ਉੱਥੇ ਤੱਕ ਹੀ ਸੀਮਿਤ ਰਹਿ ਜਾਂਦੀ ਹੈ, ਉੱਥੇ ਤੱਕ ਹੀ ਖਤਮ ਹੋ ਜਾਂਦੀ ਹੈ।
ਜਿਹੜੇ ਬੱਚੇ ਮਾਰਚ ਪਾਸਟ ਪਾਰਟਿਸਿਪੇਟ ਕਰ ਰਹੇ ਨੇ ਬੱਚਿਓ, ਕਿਉਂਕਿ ਮੂਹਰੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਬਹੁਤ ਹੀ ਅਜ਼ੀਮ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਮੂਹਰੇ ਤੁਹਾਨੂੰ ਫਲੈਗ ਆਫ ਕਰਨ ਵਾਸਤੇ ਖੜੇ ਨੇ।
ਦੇਖ ਸਕਦੇ ਹੋ, ਮਾਨ ਸਰਕਾਰ ਦਾ ਬੜਾ ਵੱਡਾ ਉਪਰਾਲਾ, ਬੜਾ ਵੱਡਾ, ਬੜੀ ਵੱਡੀ ਦੇਣ ਹੈ ਪੰਜਾਬ ਸਰ ਪੰਜਾਬ ਨੂੰ, ਪੰਜਾਬ ਦੇ ਵਾਸੀਆਂ ਨੂੰ। ਤੇ ਇੱਦਾਂ ਹੀ ਲਗਾਤਾਰ ਇਹ ਨਸ਼ਾ ਵਿਰੁੱਧ, ਨਸ਼ਾ ਤਸਕਰਾਂ ਦੇ ਘਰੇ ਬੁਲਡੋਜ਼ਰ, ਪੀਲਾ ਪੰਜਾ, ਮਾਨ ਸਰਕਾਰ ਦਾ ਪੀਲਾ ਪੰਜਾ ਲਗਾਤਾਰ ਇੱਦਾਂ ਹੀ ਚੱਲਦਾ ਆਏਗਾ।
ਤੁਸੀਂ ਵੀ ਉਤਾਵਲੇ ਹੈਗੇ ਉਹਨਾਂ ਨੂੰ ਦੇਖਣ ਵਾਸਤੇ, ਉਹ ਵੀ ਉਤਾਵਲੇ ਹੈਗੇ ਨੇ ਤੁਹਾਡੇ ਨਾਲ ਆਈ ਕੰਟੈਕਟ ਕਰਨ ਵਾਸਤੇ ਕਿ ਇਹ ਬੱਚੇ ਜਿਹੜੇ ਸਾਡੇ ਟਾਰਚ ਬੈਰਰ ਬਣ ਕੇ ਤੁਸੀਂ ਅੱਜ ਜਾ ਰਹੇ ਹੋ ਸਮਾਜ ਦੇ ਵਿੱਚ।
ਅਗਰ ਕੋਈ ਵੀ ਨਸ਼ਾ ਵੇਚੇਗਾ, ਕੋਈ ਵੀ ਨਸ਼ਾ ਸਪਲਾਈ ਕਰਨ ਦੀ ਕੋਸ਼ਿਸ਼ ਕਰੇਗਾ, ਤੇ ਉਸ ਦੇ ਤਹਿਤ ਪੰਜਾਬ ਪੁਲਿਸ, ਪੰਜਾਬ ਸਰਕਾਰ ਉਸ ਦੇ ਸਖਤ ਤੋਂ ਸਖਤ ਕਾਰਵਾਈ ਕਰੇਗੀ।
ਸੋ ਸਾਰੇ ਬੱਚਿਆਂ ਨੂੰ ਬੇਨਤੀ ਅਨੁਸ਼ਾਸਨ ਦੇ ਵਿੱਚ ਜਲਦੀ ਜਲਦੀ ਆਓ, ਜਿਵੇਂ ਤੁਹਾਨੂੰ।
ਜਿਹੜੀ ਮੁਹਿੰਮ ਚਾਲੂ ਕੀਤੀ ਸਰਕਾਰ ਨੇ ਅ, ਨਸ਼ਿਆਂ ਦੇ ਖਿਲਾਫ, ਮੈਂ ਤੁਹਾਡੇ ਥਰੂ ਤੁਹਾਡੇ ਸ- ਜਿੰਨੇ ਵੀ ਦਰਸ਼ਕ ਹੈ, ਉਹਨਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਕਹਿੰਦਾ ਔਰ ਇਹੀ ਸੁਨੇਹਾ ਦਿੰਦਾ ਕਿ ਜਿਹੜਾ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਉਹਦੇ 'ਚ ਹਰ ਬੰਦਾ ਹੋਵੇ। ਸਹੁੰ ਖਵਾਈ ਗਈ ਅੱਜ ਸਾਡੇ ਆਨਰੇਬਲ ਸੀਐਮ ਸਾਹਿਬ ਤੋਂ ਔਰ ਅੱਗੇ ਵੀ ਹਰੇਕ ਨੂੰ ਮੈਂ ਕਹਿੰਦਾ ਘਰ ਬੈਠੇ ਸਹੁੰ ਖਾਣ। ਔਰ ਹੁਣ ਸਾਡੇ ਪ੍ਰਭਾਰੀ ਅ, ਅ, ਮਨੀਸ਼ ਸਿਸੋਦੀਆ ਜੀ ਅੱਗੇ ਤੁਹਾਨੂੰ ਐਡਰੈਸ ਕਰਨਗੇ।
बहुत बहुत धन्यवाद। मुझे लगता है कि पंजाब में युद्ध नशे के विरुद्ध जो चल रहा है, उसमें आज का ये कार्यक्रम एक बहुत बड़ा कदम है और एक नया कदम है, क्योंकि पिछले एक डेढ़ महीने से जैसे हम देख रहे हैं कि नशे के कारोबारियों के खिलाफ, जो लोग नशे वालों को प्रोटेक्शन देते हैं, जो लोग इसका धंधा करते हैं, जो इससे पैसा कमाते हैं, उनके खिलाफ पुलिस ने बहुत सख्त कार्रवाई की है। और मैं पंजाब पुलिस को इसके लिए बधाई भी देता हूं कि उन्होंने इतनी सख्त कार्रवाई करते हुए एक टेरर खड़ा किया है नशे के कारोबारियों में कि या तो नशा छोड़ दो, नशे का कारोबार छोड़ दो, नहीं तो पंजाब छोड़ दो, नहीं तो फिर बहुत मुश्किल हो जाएगी। ये एक कदम है, लेकिन इसके लिए पूरे समाज को खड़ा होना ज़रूरी है और विशेष रूप से आने वाली पीढ़ी को खड़ा होना ज़रूरी है। इसके लिए भगवंत मान सरकार ने एक बड़ा कदम उठाया है आज, और मैं मान साहब को भी बधाई देता हूं, मुख्यमंत्री जी को, इसके लिए कि पं, आज से पंजाब के हर एक बच्चे को शपथ दिलाई जा रही है। इसका कार्यक्रम शुरू है आज यहाँ से कि वो नशा नहीं करेगा, अपने आसपास अपने परिवार में किसी व्यक्ति को नशा करने से रोकेगा अगर कोई उधर प्रमोट हो रहा है तो, और साथ साथ अगर आसपास कोई नशे का कारोबार कर रहा है, कहीं कोई नशे का धंधा चला रहा है, तो उसके बारे में सरकार को भी सूचना देगा, क्योंकि नशा मुक्त पंजाब उस बच्चे की भी जरूरत है जो कल बड़ा होकर, युवा होकर हमारे बीच रहेगा। तो आज न सिर्फ बच्चों को शपथ दिलाई गई, बल्कि करीब पंद्रह हजार बच्चों ने लुधियाना के मार्केट में अवेयरनेस कैंपेन निकाला है, जिसमें एनसीए एनसीसी के बच्चों ने मार्च पास्ट किया है, परेड की है, और एनएसएस के बच्चों ने, बहुत सारे कॉलेजेस के बच्चों ने, बहुत सारे एनजीओ से जुड़े हुए और बच्चों ने मिलके लोगों को शपथ दिलाई है, अपने हाथों से शपथ दिलाई है कि भाई आप खुद शपथ ली और फिर सबको शपथ दिलाई है। तो ये एक बड़ा कदम है कि जो बच्चा पंजाब के स्कूलों में है, कॉलेजेस में है, वो नशे को नहीं, शिक्षा को चुने, वो नशे के कारोबार को नहीं, ईमानदारी के, मेहनत के कारोबार को चुने। उसके लिए हम अगली पीढ़ी को तैयार कर रहे हैं। एक तरफ पुलिस अपना काम कर रही है, एक तरफ समाज और शिक्षा अपना काम कर रही है।